शेर सिंह विष्णु भगवान दी जय सो शेर सिंह विष्णु भगवान दी जय हरसंग <coughs> जी हो दास जी हरवानी हर जी कर लगा है 720 ਛੇਂਛ ਸੰਬਤ 5 ਨਾਜਰ ਸਿੰਘ ਦੇ ਗ੍ਰਹਿ ਪਿੰਡ ਰਾਜੋਕੇ ਸਰਣੀ ਕਹੇ ਇਥੇ ਗੋਬਨ ਢਾਈ ਘੰਟੇ ਖੇੜਿਆ ਸੀ ਸ਼ਿਸ਼ਕਾਰ ਸ਼ਿਕਾਰੀ ਗੁਰਮੁਖ ਨਾਲ ਰਖਾਈਆ ਉਹ ਭੱਜੇ ਫਿਰਦੇ ਸੀ ਨਾਲ ਪਿਆਰ ਪ੍ਰੇਮ ਪ੍ਰੀਤਿ ਨਾਲ ਬਾਹੋ ਦਈਆ 9 ਵਾਰ ਬੁਲਾਇਆ ਜੈ ਜੈਕਾਰ ਪਤੇ ਵਾਹਿਗੁਰੂ ਡੰਕ ਸੁਣਾਇਆ ਫੇਰ ਸੋ ਗਿਆ ਪੈਰ ਪਸਾਰ 9 ਮਿੰਟ ਆਸਨ ਲਿਆ ਜਮਾਈਆ ਫੇਰ ਹੱਸ ਕੇ ਕਿਆ ਵਾ ਮੇਰੇ ਦਤਾਰ ਤੇਰੀ ਬੇਪਰਵਾਹੀਆ ਫੇਰ ਤੱਕਿਆ ਜੋਤੀ ਨੂਰ ਉਜਿਆਰ ਕਲ ਕਲ ਕੀ ਸੋ ਬਾਪਈਆ ਸ਼ਬਦੀ ਗੋਵਨ ਖੇਰ ਨਿਆਰ ਆਪਣਾ ਰੰਗ ਰੰਗਾਈਆ ਗੁਰੂ ਮੋਖਰ ਸੋਹਣੇ ਜਗਤ ਹੋ ਉਜਿਆਰ ਭਗਤ ਰੂਪ ਦਰਸਾਈਆ ਜੋਤੀ ਜੋਤ ਜੁਰੂ ਪਰਿਆ ਪਾਪ ਨਹੀਂ ਜੋ ਕਿਰਪਾ ਕਰ ਸਦੇ ਆਪਣੀ ਕਾਰ ਕਮਾਈਆ ਤਰਣੀ ਕਹੇ ਗੋਬਿੰਦ ਮਾਰਿਆ ਨਹੀਂ ਕੋਈ ਸ਼ਿਕਾਰ ਬਾਜ ਝਟਨਾ ਕੋਈ ਲਗਾਈਆ ਪੈਰ ਮੇਰੇ ਉੱਤੇ ਕੱਢੀ ਲਕਾਰ ਲਾਈਨ ਨੂੰ ਇੰਜ ਬਣਾਈਆ ਸੇਰ ਅੰਮ੍ਰਿਤ ਛਿੜਕ ਕੇ ਧਾਰ ਸੰਤਕ ਸਤ ਵਰਤਾਈਆ ਪੈਰ ਅੱਖਰ ਲੈ ਕੇ 2 4 24 ਦਿੱਤੇ ਬਣਾਈਆ फिर क्या आवे मेरा परवरदगार निर्गुण दाता तो दरगाइया तरने के मैं चरण चुम क्या कहा की वक्त तरने कहे मैं चरण चुम के क्या कि वक्त की बेला कवल होवे बहार ਅਜ ਇਸ ਵੇਲੇ ਕਾਲਪੁਰ ਖੜਿਆਣਾ ਕਿਹੜਾ ਟਾਈਮ ਆਏਗਾ ਮੈਨੂੰ ਦੇ ਦੜਾਈਆ ਗੋਵਿੰਦ ਹੱਸ ਕੇ ਕਿਹਾ ਜੇ ਇਸ ਵੇਲੇ ਸੰਮਤ ਸ਼ੈਣਸ਼ਾਈ ਪੰਜ ਪੰਥ ਵਿੱਚ ਚਲੇ ਸ਼ਬਦ ਲਿਖਾਰ ਲੇਖਾ ਬੇਪਰਵਾਇਆ ਤੇਰਾ ਲੈਣਾ ਦੇਣਾ ਦੇ ਨਿਵਾਰ ਨਰਨਰਾਇਣ ਫੇਰਾ ਪਈਆ सृष्टि दृष्टि मारे मार खंडा खड़क एक उठाइया ज्योति जोत स्वरूप हार आप अपनी कृपा कर करे खेल सच हर सच करनी कार धरनी क्या क्यों बैठा पैर पसार ਉ ਗੋਵਿੰਦ ਦੇ ਜਨਈਆ ਨਾ ਕੋਈ ਥੱਲੇ ਪਲਗਨਵਾਰ ਜਿਹਾ ਤਖਤ ਨਾ ਕੋਈ ਵਡਿਆਈਆ ਨਾ ਕੋਈ ਦੀਆ ਬਾਤੀ ਉਜਿਆਰ ਨਾ ਕੋਈ ਸੂਰਿਆ ਚੰਦ ਰੂਸ਼ਨਈਆ ਬਦਲ ਹੋਇਆ ਧੂਆਂ ਘਾਰ ਕਣਕੋਰ ਘਟਾ ਸ਼ਈਆ ਗੋਵਰਨ ਦ ਹੱਸ ਕੇ ਕਿਆ ਧਰਨੀ ਜੇਸ ਵੇਲੇ ਕਲਯੁਗ ਦੇ ਅੰਤਮ ਇਹ ਦਿਸ਼ਾ ਹੋਈ ਸੰਸਾਰ ਸਤਿ ਨੂਰ ਨਾ ਕੋਈ ਚਮਕਾਈ ਆ ਉਸ ਵੇਲੇ ਆਉਣਾ ਕਲਕੀ ਅਵਤਾਰ ਨੇ ਕਲੰਕਾਂ ਨਾ ਰਾਈਆ ਜੇਸ ਨੇ ਬ੍ਰਹਮੰਡ ਖੰਡ ਪੂਰੀ ਲੋਕ ਆਕਾਸ਼ ਪਤਾਲ ਦਾ ਖੇਡਣਾ ਸ਼ਿਕਾਰ ਸ਼ਿਕਾਰੀ ਹੋ ਕੇ ਆਪਣੀ ਘਰ ਕਮਾਈਆ ਤੇਰਾ ਦਰ ਸੁਹਾਵੇ ਆਣ ਸ੍ਰੀ ਭਗਵਾਨ ਸੋ ਬਪਾਈਆ ਤੇਰਾ ਲੈਣਾ ਦੇਣਾ ਕਰ ਪਰਵਾਨ ਪਰਵਾਨੇ ਗੁਰਮੁਖ ਸੰਗ ਬਣਾਈਆ ਜੋਤੀ ਜੋਤ ਸਰੂਪ ਰਿਆ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਚ ਹਰ ਨੇਕ ਲੰਕ ਨਰਾਇਣ ਨਰਾ ਮਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪੁਰਬ ਲੇਖ ਚੁਕਾਇਆ ਅਗਲਾ ਆਪਣਾ ਹੁਕਮ ਵਰਤਾਇਆ ਸੋ ਹੰਮਹਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜ ਸੋ ਹਨ ਮਹਾਰਾਏ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀ ਜ ਸੋ ਹਨ ਮਹਾਰਾਏ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀ ਜ ਸੋ ਹਨ ਮਹਾਰਾਏ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀ ਜ ਕਿ ਵਿਸ਼ਣੋ ਭਗਵਾਨ ਦੀ ਜੈ ਮੈਂ ਪਰਸੇਦ